ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਉਹ ਪਰਸੋਂ ਦੁਸਹਿਰਾ ਸੀ, ਕੱਲ੍ਹ ਘੋੜਿਆਂ ਦੀ ਦੌੜ ਸੀ ਤੇ ਅੱਜ ਤੋਂ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ ਵਿਖੇ, ਮਾਤਾ ਸਾਹਿਬ ਦੇਵਾਂ ਜੀ ਦੇ ਤਪ ਸਥਾਨ ਵਿਖੇ ਸਾਰੇ ਜੋ ਪ੍ਰੋਗਰਾਮ ਦੀ ਆਰੰਭਤਾ ਹੋਈ ਹੈ। ਸੋ ਆਪ ਸਾਹਮਣੇ ਦਰਸ਼ਨ ਕਰ ਸਕਦੇ ਹੋ, ਸਾਹਮਣੇ ਪਾਲਕੀ ਸਾਹਿਬ ਖੜ੍ਹੀ ਬਾਬਾ ਨੌਲ ਸਿੰਘ ਦੇ ਸਥਾਨ ਦੀ। ਬਾਬਾ ਜੋਗਾ ਸਿੰਘ ਜੀ ਇਸ ਵੇਲੇ ਤਖਤ ਸਾਹਿਬ ਦੇ ਅੰਦਰ ਅਰਦਾਸਾਂ ਕਰਨ ਵਾਸਤੇ ਗਏ ਨੇ। ਬਾਬਾ ਜੀ ਆਉਣਗੇ ਕੁਝ ਸਮੇਂ ਤੱਕ ਤੇ ਫਿਰ ਅੱਜ ਬਾਬਾ ਜੋਗਾ ਸਿੰਘ ਜੀ ਹੁਣਾਂ ਦਾ ਤਰਨਾ ਦਲ ਮਿਸਲ ਸ਼ਹੀਦਾਂ ਦਾ ਚਾਲਾ ਹੈ ਸ਼੍ਰੀ ਹਜ਼ੂਰ ਸਾਹਿਬ ਜੀ ਤੋਂ। ਇਹਨਾਂ ਨੇ ਮਾਤਾ ਸਾਹਿਬ ਦੇਵਾਂ ਦੇ ਸਥਾਨ ਤੇ ਜਾ ਕੇ ਉੱਥੇ ਪੜਾਅ ਲਾਉਣਾ ਹੈ। ਫਿਰ ਉੱਥੇ ਜਾ ਕੇ ਜਦੋਂ ਪ੍ਰੋਗਰਾਮ ਹੁੰਦੇ, ਉੱਥੇ ਹਾਜ਼ਰੀ ਭਰਨੀ ਹੈ। ਫਿਰ ਉਸ ਤੋਂ ਬਾਅਦ ਜੋ ਸਮਾਪਤੀ ਨਗਰ ਕੀਰਤਨ ਹੋਵੇਗਾ 6 ਤਰੀਕ ਨੂੰ, ਫਿਰ ਉੱਥੋਂ ਇਹਨਾਂ ਚਾਲਾ ਹੋਵੇਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ ਨੂੰ। ਸੋ ਆਓ ਸੰਗਤ, ਅਸੀਂ ਵੀ ਦਰਸ਼ਨ ਕਰੀਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ। ਪਿੱਛੇ ਦੇਖ ਕੇ। ਸਤਿ ਸ਼੍ਰੀ ਅਕਾਲ। ਸਾਧ ਸੰਗਤ ਜੀ, ਉਹ ਤਰਨਾ ਦਲ ਮਿਸਲ ਸ਼ਹੀਦਾਂ ਬਾਬਾ ਜੋਗਾ ਸਿੰਘ ਜਥੇਦਾਰ ਸਾਹਿਬ ਨੇ। ਇਹ ਇਹਨਾਂ ਦੇ 20 ਟਰੱਕ ਆਏ ਸੀ, 20 ਟਰੱਕ ਸੰਗਤਾਂ ਦੇ। ਸੰਗਤਾਂ ਦੇ ਵਿੱਚ ਲੰਗਰ ਦਵਾਲੇ ਵਾਲਾ ਟਰੱਕ ਵੀ ਸੀ ਤੇ ਨਾਲ ਇੱਕ ਪਾਲਕੀ ਸਾਹਿਬ ਹੈ ਤੇ ਆਪ ਜੀ ਦੇਖ ਦਰਸ਼ਨ ਕਰ ਸਕਦੇ ਹੋ। ਇਹਨਾਂ ਦੇ ਚਾਲੇ ਅੱਜ ਗੁਰਦੁਆਰਾ ਮਾਤਾ ਸਾਹਿਬ ਦੇ ਵੱਲ ਨੂੰ, ਉੱਥੇ ਇੱਕ ਪੜਾਅ ਲੱਗੇਗਾ ਅਗਲਾ। ਅਸੀਂ ਉੱਥੇ ਵੀ ਜਾਵਾਂਗੇ ਤੇ ਉੱਥੇ ਜਾ ਕੇ ਵੀ ਹਾਜ਼ਰੀ ਭਰਾਂਗੇ ਤਾਂ ਜੋ ਆਪ ਸਾਰੀ ਸੰਗਤ ਦਰਸ਼ਨ ਕਰ ਸਕੋ। ਵਿੱਚ ਸਾਧ ਸੰਗਤ ਜੀ ਘੋੜੇ ਨੇ ਅੰਦਰ। ਆਪ ਜੀ ਕੱਲ੍ਹ ਨੇਜਾ ਬਾਜੇ ਵੀ ਦਰਸ਼ਨ ਕੀਤੇ ਹੋਣਗੇ, ਕਿੰਨੇ ਹੀ ਜ਼ਿਆਦਾ ਘੋੜੇ ਸੀ। ਸਭ ਤੋਂ ਜ਼ਿਆਦਾ ਘੋੜੇ, ਸਾਧ ਸੰਗਤ ਦਰਸ਼ਨ ਕਰੋ ਇਹਨਾਂ ਨੇ ਟਰੱਕ ਦੇ ਵਿੱਚ। ਤੇ ਬਾਬਾ ਜੀ ਦੀਆਂ ਗੱਡੀਆਂ ਆ। ਸੋ ਅਸੀਂ ਤਖਤ ਸਾਹਿਬ ਜਾਂਦੇ ਹਾਂ ਹੁਣ, ਹਾਜ਼ਰੀ ਭਰਦੇ ਅੰਦਰ ਜਾ ਕੇ, ਨਾਲ ਪਾਲਕੀ ਸਾਹਿਬ। ਸੰਗਤ ਜੀ, ਬਾਬਾ ਜੋਗਾ ਸਿੰਘ ਜੀ ਹੁਣੀ ਚੱਲ ਗਏ ਸੀ ਤੇ ਉਹਨਾਂ ਤੋਂ ਬਾਅਦ ਹੁਣ ਕਰੀਬ 1 ਵਜੇ ਨੇ ਦੂਸਰਾ ਦਲ ਪੰਥ ਆਇਆ। ਇੱਕ ਇੱਕ ਕਰਕੇ ਸਾਰੇ ਦਲ ਆਉਣੇ ਨੇ। ਤਖਤ ਸਾਹਿਬ ਜੀ ਦੇ ਬਾਹਰ ਆਪਣੇ ਗੱਡੀਆਂ ਖੜ੍ਹੇ ਹੋਣਗੀਆਂ ਤੇ ਜਥੇਦਾਰ ਸਾਹਿਬ ਜੀ ਜਾ ਕੇ ਤਖਤ ਸਾਹਿਬ ਤੋਂ ਆਗਿਆ ਲੈ ਕੇ ਗੁਰੂ ਸਾਹਿਬ ਜੀ ਤੋਂ, ਫਿਰ ਉਹਨਾਂ ਦਾ ਅਗਲਾ ਪੜਾਅ ਲੱਗਣਾ ਮਾਤਾ ਸਾਹਿਬ ਦੇ।
ਸਾਧ ਸੰਗਤ ਜੀ, ਇਸੇ ਲਈ ਆਪ ਜੀ ਨੂੰ ਇੱਕ ਗੱਲ ਦੱਸਣੀ ਸੀ, ਜ਼ਰੂਰੀ ਸੀ ਕਿ ਇੱਕ ਇਨਫੋਰਮੇਸ਼ਨ ਸੀ ਕਿ ਹਜ਼ੂਰ ਸਾਹਿਬ ਜੀ ਦੇ ਹੁਣ ਕਿਹੜੇ ਕਿਹੜੇ ਪ੍ਰੋਗਰਾਮ ਹੋਣੇ ਨੇ ਉਸ ਬਾਰੇ। ਸਾਧ ਸੰਗਤ ਜੀ, ਅੱਜ ਮਿਤੀ ਹੈ 4 ਤਰੀਕ। ਅੱਜ ਧੰਨ ਧੰਨ ਮਾਤਾ ਸਾਹਿਬ ਦੇਵਾਂ ਜੀ ਦੇ ਸਥਾਨ, ਸਤਯੁਗੀ ਤਪ ਸਥਾਨ ਤੇ ਜੋ ਦੀਵਾਨ ਲੱਗਦੇ ਨੇ, ਅੱਜ ਉਹਨਾਂ ਦੀ ਆਰੰਭਤਾ ਹੋ ਗਈ ਹੈ। ਅੱਜ ਸਵੇਰ ਤੋਂ ਹੀ ਉੱਥੇ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਸੀ। ਕੀਰਤਨ ਸਮਾਗਮ 24 ਘੰਟੇ ਚੱਲਦਾ ਰਹਿੰਦਾ ਹੈ। ਉੱਥੇ ਬੇਅੰਤ ਸੰਗਤਾਂ ਹਾਜ਼ਰੀ ਭਰਦੀਆਂ ਨੇ। ਤੇ ਉਸ ਤੋਂ ਬਾਅਦ ਹੁਣ ਕੱਲ੍ਹ ਉੱਥੇ ਨੇਜ਼ਾਬਾਜ਼ੀ ਹੋਣੀ, ਘੋੜਿਆਂ ਦੀਆਂ ਦੌੜਾਂ ਹੋਣੀਆਂ ਮਾਤਾ ਸਾਹਿਬ ਦੇਵਾਂ ਜੀ ਦੇ ਸਥਾਨ ਤੇ। ਫਿਰ ਪਰਸੋਂ ਉੱਥੋਂ ਇੱਕ ਵਿਸ਼ਾਲ ਨਗਰ ਕੀਰਤਨ ਆਰੰਭ ਹੋਣਾ ਹੈ, ਜੋ ਕਿ ਹਰ ਸਾਲ ਵੈਸੇ ਤਖਤ ਸਾਹਿਬ ਜੀ ਵਿਖੇ ਆ ਕੇ ਇਸ ਦੀ ਸਮਾਪਤੀ ਹੁੰਦੀ ਸੀ, ਪਰ ਮੀਂਹ ਦੇ ਕਰਕੇ ਜੋ ਉੱਥੇ ਪਾਣੀ ਜ਼ਿਆਦਾ ਆਇਆ ਸੀ ਤੇ ਰਸਤਾ ਖਰਾਬ ਹੋ ਗਿਆ ਸੀ ਤੇ ਰਸਤਾ ਜਿਹੜਾ ਦੂਸਰਾ ਰਸਤਾ ਹੈ, ਉਹ ਬਹੁਤ ਜ਼ਿਆਦਾ ਲੰਮਾ ਹੈ। ਇਸ ਕਰਕੇ ਇਸ ਨਗਰ ਕੀਰਤਨ ਦੀ ਸਮਾਪਤੀ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ ਤੋਂ ਲੈ ਕੇ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਤੱਕ ਹੋ ਜਾਣੀ ਹੈ। ਸਾਧ ਸੰਗਤ ਜੀ, ਇੱਕ ਹੋਰ ਜ਼ਰੂਰੀ ਗੱਲ ਆਪ ਜੀ ਨੂੰ ਦੱਸਣੀ ਹੈ ਕਿ ਜੋ ਸ਼ਹੀਦੀ ਗੁਰਪੁਰਬ ਦਾ ਨਗਰ ਕੀਰਤਨ, ਜੋ 350 ਸਾਲਾ ਸ਼ਹੀਦੀ ਨਗਰ ਕੀਰਤਨ ਜੋ ਨਿਕਲਿਆ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸਾਮ ਤੋਂ, ਸਾਧ ਸੰਗਤ ਜੀ, ਉਹ ਹਜ਼ੂਰ ਸਾਹਿਬ ਪਹੁੰਚਣਾ ਹੈ। ਉਸ ਨਗਰ ਕੀਰਤਨ ਨੇ ਕੱਲ੍ਹ 5 ਤਰੀਕ ਨੂੰ ਉਸ ਨਗਰ ਕੀਰਤਨ ਨੇ ਹਜ਼ੂਰ ਸਾਹਿਬ ਜੀ ਪਾਵਨ ਧਰਤੀ ਤੇ ਪਹੁੰਚ ਜਾਣਾ ਹੈ। ਤੇ ਬੇਅੰਤ ਹੀ ਹਜ਼ੂਰੀ ਸਾਧ ਸੰਗਤ ਜੀ ਨੇ ਵੀ ਉਹਨਾਂ ਦਾ ਸਤਿਕਾਰ ਕਰਨ ਵਾਸਤੇ ਉਹਨਾਂ ਨੂੰ welcome ਕਰਨਾ ਹੈ, ਉਹਨਾਂ ਦਾ ਸਵਾਗਤ ਕਰਨਾ ਹੈ ਹਜ਼ੂਰ ਸਾਹਿਬ ਦੇ ਵਿੱਚ। ਅਸੀਂ ਅੱਜ ਦਰਸ਼ਨ ਕਰਾਵਾਂਗੇ, ਪਰ ਦੱਸਣਾ ਇਸ ਲਈ ਜ਼ਰੂਰੀ ਸੀ ਕਿ ਜਿਹੜੀ ਸੰਗਤ ਨੂੰ ਨਹੀਂ ਪਤਾ ਹੋਵੇਗਾ, ਉਹ ਸੰਗਤ ਟਾਈਮ ਸਿਰ ਪਹੁੰਚ ਜਾਣਗੀਆਂ। ਫਿਰ 6 ਤਰੀਕ ਨੂੰ ਜਿਸ ਦਿਨ ਨਗਰ ਕੀਰਤਨ ਹੋਣਾ ਮਾਤਾ ਸਾਹਿਬ ਦੇਵਾਂ ਜੀ ਦਾ, ਉਸ ਤਰੀਕ ਨੂੰ ਰਾਤ ਨੂੰ ਕਰੀਬ 8 ਵਜੇ ਤੋਂ 10 ਵਜੇ ਤੱਕ ਕੁਝ ਇੱਦਾਂ ਸਮਾਂ ਹੈ, ਆਪ ਜੀ ਸਮਾਂ ਕਰੈਕਟ ਦੱਸਦੇ ਹਾਂ। ਉਸ ਸਮੇਂ ਤੇ ਵਿਸ਼ਾਲ ਸਮਾਗਮ ਹੋਣਾ ਹੈ ਹਜ਼ੂਰ ਸਾਹਿਬ ਜੀ ਵਿਖੇ। ਤੇ ਸਾਧ ਸੰਗਤ ਜੀ, 7 ਤਰੀਕ ਨੂੰ ਸਵੇਰੇ 9 ਵਜੇ ਇਸ ਨਗਰ ਕੀਰਤਨ ਨੇ ਜੋ ਯਾਤਰਾ ਜੋ ਨਿਕਲੀ ਸੀ ਅਸਾਮ ਤੋਂ, ਉਹ ਨਗਰ ਕੀਰਤਨ ਨੇ ਇੱਥੋਂ ਅੱਗੇ ਔਰੰਗਾਬਾਦ ਵਾਸਤੇ ਰਵਾਨਾ ਹੋ ਜਾਣਾ ਹੈ। ਆਪ ਜੀ ਨੂੰ ਫਿਰ ਤੋਂ ਦੱਸਦੇ ਹਾਂ ਕਿ ਅੱਜ ਮਿਤੀ ਹੈ 4 ਤਰੀਕ। ਅੱਜ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ ਤੋਂ ਜੋ ਵਿਸ਼ਾਲ ਜੋ ਯਾਤਰਾ ਨਿਕਲੀ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਉਹ ਉੱਥੋਂ ਆਰੰਭ ਹੋਵੇਗੀ। ਉੱਥੋਂ ਰਵਾਨਾ ਹੋ ਕੇ ਤਖਤ ਸਾਹਿਬ ਵਿਖੇ ਪਹੁੰਚੇਗੀ ਮਿਤੀ 5 ਤਰੀਕ, ਮਤਲਬ ਕਿ ਕੱਲ੍ਹ। 6 ਤਰੀਕ ਨੂੰ ਉਹ ਯਾਤਰਾ ਇੱਥੇ ਹੀ ਰਹੇਗੀ। 7 ਤਰੀਕ ਨੂੰ ਸਵੇਰੇ 9 ਵਜੇ ਯਾਤਰਾ ਹਜ਼ੂਰ ਸਾਹਿਬ ਜੀ ਤੋਂ ਰਵਾਨਾ ਹੋਵੇਗੀ ਔਰੰਗਾਬਾਦ ਵਾਸਤੇ। ਆਹ ਸਾਹਮਣੇ ਇੱਕ ਬੋਰਡ ਲੱਗਿਆ, ਆਪ ਜੀ ਦਰਸ਼ਨ ਕਰ ਸਕਦੇ ਹੋ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਸ਼ਹੀਦੀ ਸਾਕੇ ਦੀ 350 ਸਾਲਾ ਸ਼ਤਾਬਦੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੀ 350 ਸਾਲਾ ਗੁਰਿਆਈ ਦਿਵਸ ਨੂੰ ਸਮਰਪਿਤ ਵਿਸ਼ਾਲ ਗੁਰਮਤਿ ਸਮਾਗਮ। 6 ਅਕਤੂਬਰ 2025 ਦਾ ਇੱਕ ਗੁਰਮਤਿ ਸਮਾਗਮ ਹੈ। 5 ਨੂੰ ਯਾਤਰਾ ਪਹੁੰਚਣੀ ਹੈ, 7 ਨੂੰ ਰਵਾਨਾ ਹੋਣੀ ਹੈ।
5 ਅਕਤੂਬਰ ਦਿਨ ਐਤਵਾਰ ਨੂੰ ਧਰਮ ਹੇਤ ਸਾਕਾ ਜਿਨ ਕੀਆ ਸ਼ਹੀਦੀ ਨਗਰ ਕੀਰਤਨ ਤਖਤ ਸੱਚਖੰਡ ਸ੍ਰੀ ਹਜ਼ੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਵਿਖੇ ਪਹੁੰਚ ਰਿਹਾ ਹੈ। ਸਾਧ ਸੰਗਤ ਜੀ, ਇਹ ਸਾਡੇ ਮਨ ਵਿੱਚ ਹੁੰਦਾ ਹੈ ਕਿ ਅਸੀਂ ਦਰਸ਼ਨ ਕਰੀਏ ਹਜ਼ੂਰ ਸਾਹਿਬ ਤੋਂ। ਮੈਨੂੰ ਤੇ ਇੰਨਾ ਨਹੀਂ ਆਈਡੀਆ, ਪਰ ਮੈਂ ਆਪ ਕਹਿੰਦਾ ਕਿ ਮੈਂ ਕਦੇ ਅਸਾਮ ਉੱਥੇ ਜੋ ਅਸਥਾਨ ਹੈ ਗੁਰਦੁਆਰਾ ਧੋਬੜੀ ਸਾਹਿਬ, ਮੈਂ ਉੱਥੇ ਕਦੇ ਨਹੀਂ ਗਿਆ ਦਰਸ਼ਨ ਕਰਨ ਵਾਸਤੇ। ਪਰ ਸਾਧ ਸੰਗਤ ਜੀ, ਇਸੇ ਲਈ ਇਹ ਜੋ ਯਾਤਰਾ ਨਿਕਲੀ ਹੈ, ਇਹ ਪਟਨਾ ਸਾਹਿਬ ਹੁੰਦੇ ਹੋਏ ਸ੍ਰੀ ਹਜ਼ੂਰ ਸਾਹਿਬ ਜੀ ਵਿਖੇ ਆਉਣੀ ਹੈ। ਤੇ ਸਾਡੇ ਮਨ ਵਿੱਚ, ਮੇਰੇ ਮਨ ਵਿੱਚ ਬੜਾ ਹੈ ਕਿ ਮੈਂ ਇਸ ਯਾਤਰਾ ਦਾ ਸਵਾਗਤ ਕਰਾਂ। ਸੋ ਜਿਹੜੀਆਂ ਸੰਗਤਾਂ ਹਜ਼ੂਰ ਸਾਹਿਬ ਰਹਿੰਦੀਆਂ ਹੋਣ ਜਾਂ ਹਜ਼ੂਰ ਸਾਹਿਬ ਨੇੜਲੇ ਇਲਾਕਿਆਂ ਰਹਿੰਦੀਆਂ ਹੋਣ, ਜੇ ਉਹ ਹਜ਼ੂਰ ਸਾਹਿਬ ਇਹਨਾਂ ਤਰੀਕਾਂ ਦੇ ਟਾਈਮ ਤੇ ਆ ਸਕਣ ਤੇ ਸਾਧ ਸੰਗਤ ਜੀ ਬਹੁਤ ਵਧੀਆ ਗੱਲ ਹੋਵੇਗੀ, ਆਪ ਜੀ ਦਰਸ਼ਨ ਕਰਨ ਨੂੰ ਮਿਲ ਜਾਣਗੇ।